Money Minds ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ Simrat Grewal, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਲਈ ਨਵੀਆਂ ਫਾਈਨੈਂਸ਼ੀਅਲ ਅਪਡੇਟਸ ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਸਟੂਡੀਓ ਵਿੱਚ ਅੱਜ ਫੇਰ ਹਾਜ਼ਰ ਨੇ ਰੈਂਕਸ ਫਾਈਨੈਂਸ਼ੀਅਲ ਤੋਂ Rajpal Brar ਹੋਣੀ, ਜਿਹੜੇ ਕਿ ਫਾਈਨੈਂਸ਼ੀਅਲ ਸਰਵਿਸਿਜ਼ ਦੇ ਵਿੱਚ ਕਾਫੀ ਲੰਬਾ ਤਜਰਬਾ ਰੱਖਦੇ ਨੇ, ਤੇ ਉਹਨਾਂ ਦੇ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਕੀ ਨਵੀਆਂ ਅਪਡੇਟਸ ਆ ਰਹੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਦਾ ਕਰਦੇ ਹਾਂ ਸਵਾਗਤ। ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਤੇ ਸਾਰੇ ਨੂੰ ਜਿਹੜੇ ਹੈਗੇ ਆ ਆਪਣੇ ਦਰਸ਼ਕ money ਮਾਈਂਡ ਦੇ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਜੀ।
ਬਰਾੜ ਸਾਹਿਬ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਪ੍ਰੋਗਰਾਮ ਤੋਂ ਪਹਿਲਾਂ ਬਈ ਕਿਉਂਕਿ ਨਵੀਂ ਸਰਕਾਰ ਬਣੀ ਹੈ ਲਿਬਰਲ ਦੀ ਤੇ ਇਹਨਾਂ ਦਾ ਪਹਿਲਾ budget ਹੈ ਇਹ।
ਜੀ। ਜੀ।
ਸੋ ਨਵੰਬਰ ਦੇ ਵਿੱਚ budget ਆਉਣਾ ਤੇ ਇਹਦੇ ਵਿੱਚ ਜਿਹੜੇ ਆਪਣੇ ਪ੍ਰਧਾਨ ਮੰਤਰੀ ਨੇ ਮਾਰਕ ਕਾਰਨੀ ਸਾਹਿਬ, ਉਹਨਾਂ ਨੇ ਆਪਣੀ ਪ੍ਰੀ budget ਸਪੀਚ ਵੀ ਦਿੱਤੀ ਹੈ, ਤੇ ਆਪਾਂ ਉਹਦੇ ਤੇ ਪਹਿਲਾਂ ਡਿਸਕਸ਼ਨ ਸ਼ੁਰੂ ਕਰਦੇ ਹਾਂ ਵੀ ਕੀ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ budget ਹੈ, ਕੀ ਇਹਦੇ ਵਿੱਚ ਹੋਊਗਾ, ਤਕਰੀਬਨ ਕੀ ਕਿਹੜੀ ਕਿਹੜੀਆਂ ਚੀਜ਼ਾਂ ਹੋਣਗੀਆਂ ਇਹਦੇ ਵਿੱਚ?
ਜੀ। ਜੀ। ਜੀ, ਬਿਲਕੁਲ ਗਰੇਵਾਲ ਸਾਹਿਬ, ਹਾਂਜੀ, ਮਾਰਕ ਕਾਰਨੀ ਨੇ ਪ੍ਰੀ budget ਸਪੀਚ ਦਿੱਤੀ ਆ, ਉਹਦੇ ਵਿੱਚ ਹਿੰਟ ਦਿੱਤੇ ਆ ਜੀ।
ਹਾਂਜੀ, ਅੱਛਾ,
ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਟੈਰਿਫ ਵਾਰ ਆਪਣੀ ਅਮਰੀਕਾ ਦੇ ਨਾਲ ਚੱਲ ਰਿਹਾ, we didn't have the same days or same relationship with US anymore.
ਬਿਲਕੁਲ, ਹੂੰ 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 ਬਿਲਕੁਲ,
ਤੇ ਸਾਨੂੰ ਜਿਹੜਾ ਹੈਗਾ ਆਪਦਾ ਟ੍ਰੇਡ ਪਾਰਟਨਰ ਆ, ਖਾਸ ਕਰਕੇ ਕੈਨੇਡਾ ਇੱਕ ਨੈਚੁਰਲ ਰਿਸੋਰਸਸ ਰਿਚ ਕੰਟਰੀ ਆ ਤੇ ਉਹ ਸਾਰੀ ਦੁਨੀਆ ਨੂੰ ਹੀ ਇਹਨਾਂ ਦੇ ਜਿਹੜੇ ਨੈਚੁਰਲ ਰਿਸੋਰਸਸ ਦੀ ਲੋੜ ਹੈ।
ਹੂੰ ਹੂੰ ਬਿਲਕੁਲ,
ਪਹਿਲਾਂ ਅਸੀਂ ਆਦਾਨ ਪ੍ਰਦਾਨ ਜਿਹੜਾ ਹੈਗਾ ਇੰਪੋਰਟ ਤੇ ਐਕਸਪੋਰਟ ਸਾਡਾ ਹੈਗਾ ਸਭ ਤੋਂ ਜ਼ਿਆਦਾ ਉਹ US ਦੇ ਨਾਲ ਸੀਗਾ। ਹੁਣ ਜਦੋਂ ਕਿ ਸਾਡੀ ਰਿਲੇਸ਼ਨਸ਼ਿਪ ਇੰਨੀ ਅੱਛੀ ਨਹੀਂ ਰਹੀ, ਤਾਂ ਮਾਰਕ ਕਾਰਨੀ ਉਹਨਾਂ ਨੇ ਕਿਹਾ ਵੀ ਅਸੀਂ ਜਿੰਨਾ ਵੀ ਜਿਹੜਾ ਟ੍ਰੇਡ ਕਰਦੇ ਹਾਂ US ਦੇ ਨਾਲ, ਉਦੋਂ ਡਬਲ ਟ੍ਰੇਡ ਜਿਹੜਾ ਹੈਗਾ ਅਸੀਂ ਆਊਟਸਾਈਡ US ਹੋਰ ਕੰਟਰੀਆਂ ਦੇ ਨਾਲ ਕਰਨ ਦਾ ਇਰਾਦਾ।
ਹੂੰ ਹੂੰ ਥੋੜ੍ਹੀ ਹੂੰ ਹੂੰ ਠੀਕ ਹੈ,
It's a challenging, ਜਿਵੇਂ ਕਹਿੰਦੇ, ਜੌਬ, ਬਟ ਅਗੇਨ ਜਿੱਥੇ ਵਿਲ ਹੋਵੇ ਉੱਥੇ ਕੋਈ ਵੀ ਚੀਜ਼ ਜਿਹੜੀ ਹੈਗੀ ਆ ਉਹ ਸੰਭਵ ਆ, ਅਸੰਭਵ ਨਹੀਂ ਗੀ।
ਹਾਂਜੀ, ਹੂੰ ਹੂੰ ਹੂੰ
ਤਾਂ ਉਹਦੇ ਵਿੱਚ ਉਹਨਾਂ ਨੇ ਥੋੜੇ ਹਿੰਟ ਦਿੱਤੇ ਆ ਗਰੇਵਾਲ ਸਾਹਿਬ ਕਿ ਜਦੋਂ ਆਪਾਂ ਦੇਖੋ, ਜਦੋਂ ਆਪਾਂ ਕੋਈ ਵੀ ਆਪਦਾ ਜਿਹੜਾ ਟ੍ਰੇਡ ਵਧਾਉਣਾ, ਬਿਜ਼ਨਸ ਵਧਾਉਣਾ, ਉਹਦੇ ਲਈ ਸਾਨੂੰ ਜਿਹੜਾ ਹੈਗਾ ਪੈਸੇ ਦੀ ਲੋੜ ਆ।
ਬਿਲਕੁਲ,
ਜਦੋਂ ਪੈਸੇ ਦੀ ਲੋੜ ਆ ਤਾਂ ਇਨਵੈਸਟਮੈਂਟ ਦੀ ਲੋੜ ਆ, ਸਾਨੂੰ ਇਨਵੈਸਟ ਕਰਨਾ ਪਊਗਾ।
ਹੂੰ ਹੂੰ
ਸੋ ਕੈਨੇਡਾ ਦੇ ਵਿੱਚ ਕੀ ਹੈ ਕਿ ਜੇ ਅਸੀਂ ਵਰਲਡ ਵਾਈਡ ਟ੍ਰੇਡ ਕਰਨਾ ਚਾਹੁੰਦੇ, ਫੋਰ ਐਗਜ਼ਾਮਪਲ ਯੂਰਪ ਦੇ ਨਾਲ ਹੀ ਕਰਨਾ ਚਾਹੁੰਦੇ ਆ, ਤਾਂ ਸਾਨੂੰ ਇਨਫਰਾਸਟ੍ਰਕਚਰ ਚਾਹੀਦਾ।
ਬਿਲਕੁਲ,
ਇਨਫਰਾਸਟ੍ਰਕਚਰ ਤੋਂ ਭਾਵ ਵੀ ਸਾਡੇ ਜਿਹੜੇ ਉਹਦੇ ਰਿਸੋਰਸਸ ਨੇ, ਜਿਨ੍ਹਾਂ ਨੇ ਸਾਡੀਆਂ ਜਿਹੜੀਆਂ ਗੁੱਡਸ ਨੇ, ਜਿਹੜਾ ਟ੍ਰੇਡ ਆ ਉਹ ਇੱਕ ਥਾਂ ਤੋਂ ਦੂਸਰੇ ਥਾਵਾਂ ਤੇ ਲਿਜਾਣ ਦੇ ਵਾਸਤੇ ਸਾਨੂੰ ਜਰੀਆ ਚਾਹੀਦਾ ਟਰਾਂਸਪੋਰਟੇਸ਼ਨ ਦਾ।
ਹੂੰ ਹੂੰ ਬਿਲਕੁਲ,
ਸੋ ਟਰਾਂਸਪੋਰਟੇਸ਼ਨ ਦੇ ਵਿੱਚ ਸਾਡੇ ਪੋਰਟਸ ਆ ਜਾਂਦੇ ਆ, ਕਿਉਂਕਿ ਸਭ ਤੋਂ ਇੱਕ ਜਿਹੜਾ ਇਕਨੋਮਿਕਲ ਜੇ ਅਸੀਂ ਸੋਰਸ ਦੇਖੀਏ ਤਾਂ ਪਾਣੀ ਦੇ ਰਾਹੀਂ ਆ ਜਿਹੜੇ ਸ਼ਿਪਸ ਵਗੈਰਾ ਜਾਂ ਕਾਰਗੋਜ਼ ਜਿਹੜਾ ਹੈਗਾ।
ਹੂੰ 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 ਹਾਂਜੀ, ਬਿਲਕੁਲ,
ਤਾਂ ਉਹਦੇ ਲਈ ਸਾਡੇ ਕੋਲੇ ਕੈਨੇਡਾ ਕੋਲੇ ਪੋਰਟ ਹਜੇ ਫਿਲਹਾਲ ਜੇ ਅਸੀਂ ਵੱਡਾ ਪੋਰਟ ਕਹੀਏ ਤਾਂ BC ਦਾ।
ਹਾਂਜੀ, ਬਿਲਕੁਲ ਉਹੀ ਹੈ।
ਤੇ ਉਸ ਤੋਂ ਬਾਅਦ ਮਾਰਕ ਕਾਰਨੀ ਸਾਹਿਬ ਕਹਿੰਦੇ ਆ ਵੀ ਮੈਨੀਟੋਬਾ ਦੇ ਜਿਹੜਾ ਹੈਗਾ ਹਡਸਨ ਬੇ ਦੇ ਵਿੱਚ ਜਾਂ ਕੁਬੈਕ ਦੇ ਵਿੱਚ ਜਾਂ ਜਿਹੜਾ ਹੈਗਾ ਮੌਂਟਰੀਅਲ ਸਾਈਡ ਤੇ ਹੈਗਾ, ਜਾਂ ਫਿਰ ਜਿਹੜਾ ਹੈਗਾ ਅਟਲਾਂਟਿਕ ਪ੍ਰੋਵਿੰਸਸ ਦੇ ਵਿੱਚ ਨੋਵਾ ਸਕੋਸ਼ੀਆ ਵਗੈਰਾ।
ਹੂੰ ਹੂੰ ਜਿਹੜਾ ਮੌਂਟਰੀਅਲ ਸਾਈਡ 'ਤੇ ਜਿਹੜਾ ਕਹਿ ਰਹੇ ਨੇ ਨਾ। ਹੂੰ ਹੂੰ
ਸੋ ਜਦੋਂ ਅਸੀਂ ਇਹ ਇਨਫਰਾਸਟ੍ਰਕਚਰ ਸਾਨੂੰ ਚਾਹੀਦਾ ਟਰਾਂਸਪੋਰਟੇਸ਼ਨ ਦਾ ਜਰੀਆ, ਚਾਹੇ ਉਹ ਸੀ ਆ, ਚਾਹੇ ਉਹ ਲੈਂਡ ਆ, ਚਾਹੇ ਉਹ ਏਅਰ ਆ, ਸਾਨੂੰ ਉਹ ਇਨਫਰਾਸਟ੍ਰਕਚਰ ਤਿਆਰ ਕਰਨਾ ਪਊਗਾ। ਉਹਦੀ ਤਿਆਰੀ ਦੇ ਲਈ ਸਾਨੂੰ ਪੈਸਾ ਬਹੁਤ ਖਰਚਣਾ ਪਊਗਾ। ਸੋ ਸਾਡਾ ਜਿਹੜਾ ਆਉਣ ਵਾਲਾ budget ਹੈ, ਕਾਰਨੀ ਸਾਹਿਬ ਨੇ ਹਿੰਟ ਦਿੱਤਾ ਕਿ ਉਹ 75 ਬਿਲੀਅਨ ਤੋਂ ਲੈ ਕੇ 100 ਬਿਲੀਅਨ ਡਾਲਰ ਤੱਕ ਜਿਹੜੀ ਆ ਉਹ ਪੈਸਾ ਜਿਹੜਾ ਹੈਗਾ ਉਹ ਡੈਫਿਸਿਟ ਜਾ ਸਕਦਾ। ਕਿਉਂਕਿ ਡੈਫਿਸਿਟ ਤੋਂ ਭਾਵ ਹੁੰਦਾ ਕਿ ਜਦੋਂ ਵੀ ਤੁਹਾਡਾ budget ਆ, ਇੱਕ ਤਾਂ ਹੋ ਗਏ ਤੁਹਾਡੇ ਕੋਲੇ ਪੈਸੇ ਜਮ੍ਹਾਂ ਹੋ ਗਏ, ਪਲੱਸ ਦੇ ਵਿੱਚ ਆ ਗਏ ਆ, ਉਹ ਸਰਪਲਸ ਹੋ ਗਿਆ ਜੀ।
ਹਾਂ ਹਾਂ ਹੂੰ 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 ਬਿਲਕੁਲ।
ਜਦੋਂ ਅਸੀਂ ਪੈਸਾ ਇਨਵੈਸਟ ਕਰਦੇ, ਇਹਦਾ ਮਤਲਬ ਲੋਨਸ ਅਸੀਂ ਚੱਕ ਲਿਆ, ਤਾਂ ਉਹ ਸਾਡਾ ਡੈਫਿਸਿਟ ਹੋ ਗਿਆ।
ਚੱਕਦੇ, ਹਾਂਜੀ।
ਸੋ ਡੈਫਿਸਿਟ ਜਿਹੜਾ ਹੈਗਾ ਇਹ ਤਕਰੀਬਨ ਜਿਹੜਾ ਕਹਿੰਦੇ ਆ 30 ਸਾਲ ਪੁਰਾਣਾ ਜਿਹੜਾ ਸਾਡਾ ਸੀਗਾ, ਜਦੋਂ 80s ਦੇ ਵਿੱਚ ਵੱਡੇ ਰਿਸੈਸ਼ਨ ਆਏ ਆ, ਉਸ ਹਾਂ, GDP ਦਾ ਜਿਹੜਾ ਲੈਵਲ ਸੀ 2.3 ਆਫ your GDP।
ਜਦੋਂ ਉਹ ਲੈਵਲ ਸੀਗਾ। ਹੂੰ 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 ਹੂੰ
ਸਾਡੇ ਕੋਲੇ ਤਕਰੀਬਨ ਹੁਣ ਤਕਰੀਬਨ 3 3.5 ਟ੍ਰਿਲੀਅਨ ਡਾਲਰ ਦੀ ਜਿਹੜੀ GDP ਹੈ ਕੈਨੇਡਾ ਦੀ ਇਸ ਵਕਤ, ਤਾਂ ਉਹਦਾ 2.3 ਬਿਲੀਅਨ ਡਾਲਰ ਜਿਹੜਾ ਹੈਗਾ ਡੈਫਿਸਿਟ ਜਾਣ ਤੇ, that we are talking about in trillions overall।
ਹੂੰ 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 ਠੀਕ ਹੈ।
ਪਰ ਇਸ budget ਦੇ ਵਿੱਚ ਜਿਹੜਾ ਨੈਸ਼ਨਲ that ਆ ਉਹ ਤਕਰੀਬਨ 100 ਬਿਲੀਅਨ ਦੇ ਨੇੜੇ, 75 ਤੋਂ 100 ਬਿਲੀਅਨ ਡਾਲਰ ਦੇ ਨੇੜੇ ਪਹੁੰਚ ਜਾਣਾ ਜੀ।
ਪਹੁੰਚ ਜਾਣਾ। ਅੱਛਾ ਜੀ।
ਉਹ ਪੈਸਾ ਕਿੱਥੇ ਲੱਗੇਗਾ? ਮੈਜੋਰਟੀ ਲੱਗੇਗਾ ਜੀ ਇਨਫਰਾਸਟ੍ਰਕਚਰ ਦੇ ਉੱਤੇ, ਜਿਵੇਂ ਮੈਂ ਦੱਸਿਆ ਵੀ ਪੋਰਟ ਜਿਹੜੇ ਆ ਉਹ ਬਿਲਡ ਅਪ ਹੋਣਗੇ, ਰੋਡਸ, ਰੇਲਵੇਸ ਤੇ ਉਹਦੇ ਵਿੱਚ ਆਇਲ ਪਾਈਪਲਾਈਨ ਜਿਹੜੀਆਂ ਹੈਗੀਆਂ, ਕਿ ਜੇ ਅਸੀਂ ਆਪਦੀ ਗੈਸ ਜਾਂ ਅਸੀਂ ਆਪਦਾ ਜਿਹੜਾ ਆਇਲ ਆ US ਨੂੰ ਛੱਡ ਕੇ ਜੇ ਯੂਰਪ ਨੂੰ ਦੇਣਾ, ਤਾਂ ਉਹਦੇ ਲਈ ਸਾਨੂੰ ਇਨਫਰਾਸਟ੍ਰਕਚਰ ਦੀ ਲੋੜ ਆ, ਪਾਈਪਲਾਈਨ ਦੀ ਜ਼ਰੂਰਤ ਆ।
ਠੀਕ ਹੈ। ਹੋਰ ਕਿਤੇ ਟਰਾਂਸਪੋਰਟ ਕਰਨਾ, ਬਿਲਕੁਲ।
ਫਿਰ ਜਿਹੜਾ ਹੈਗਾ ਵੀ ਜਿਵੇਂ ਟਰੰਪ ਨੇ ਕਿਹਾ ਵੀ ਤੁਸੀਂ 2% ਆਪਦਾ GDP ਦਾ ਡਿਫੈਂਸ ਦੇ ਉੱਤੇ ਲਾਓ ਜੀ।
ਲਓ, ਹਾਂਜੀ।
ਆਲ ਆਫ ਅ ਸਡਨ ਹੁਣ ਆਪਾਂ ਸੋਚਦੇ ਸੀ ਵੀ ਜੀ ਇਹ ਜਿਹੜੀ ਡਾਇਰੈਕਟ ਵਾਰ ਨਹੀਂ ਹੋਇਆ ਕਰੂਗੀ, ਇਨਡਾਇਰੈਕਟਲੀ ਹੋਇਆ ਕਰੂ।
ਹੂੰ ਹੂੰ ਹੂੰ
ਹੁਣ ਡਾਇਰੈਕਟ ਵਾਰ, ਸਾਨੂੰ ਬੰਬ ਵੀ ਚਾਹੀਦੇ ਆ ਤੇ ਸਾਨੂੰ ਤੋਪਾਂ ਵੀ ਚਾਹੀਦੀਆਂ, ਐਵਰੀਥਿੰਗ ਜਿਹੜੀ ਸਟੇਟ ਆਫ the art ਜਿਹੜੀ ਡਿਫੈਂਸ ਆ, ਸਿਸਟਮ ਆ ਆਪਦੇ ਆਪ ਨੂੰ ਡਿਫੈਂਸ, ਸਿਨੈਰੀਓ ਚੇਂਜ ਹੋ ਜਾਣਾ।
ਸ਼ੁਰੂ ਲੱਗਾ, ਬਿਲਕੁਲ। ਮਤਲਬ ਟੋਟਲ ਸਿਨੈਰੀਓ ਚੇਂਜ ਹੋ ਜਾਣਾ ਹੁਣ। ਹੂੰ ਹੂੰ
ਉਹਦੇ ਵਿੱਚ ਵੀ ਕਾਫੀ ਹੱਦ ਤੱਕ ਜਿਹੜਾ ਹੈਗਾ ਤਕਰੀਬਨ 40-50 ਬਿਲੀਅਨ ਡਾਲਰ ਵੀ ਜਾ ਸਕਦਾ ਉਸ ਪਾਸੇ ਜਿਹੜਾ ਹੈਗਾ।
ਠੀਕ ਹੈ।
ਸਟਾਰਟਿੰਗ ਆ, ਹੋ ਸਕਦਾ ਉਹ ਟ੍ਰਿਲੀਅਨ ਡਾਲਰ ਤੇ ਚਲਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵਨ ਟਾਈਮ।
ਹੂੰ ਠੀਕ ਹੈ।
ਨਾਲ ਦੀ ਨਾਲ ਉਹਨਾਂ ਨੇ ਹਿੰਟ ਦਿੱਤਾ ਵੀ ਜਿਹੜਾ ਪਰਸਨਲ ਟੈਕਸ ਆ ਤੁਹਾਡਾ, ਇਨਕਮ ਟੈਕਸ, ਉਹ ਘਟਾਉਣ ਦਾ, ਕਿਉਂਕਿ ਜਦੋਂ ਇਕਨੋਮੀ ਥੱਲੇ ਜਾਏਗੀ, ਜਦੋਂ ਸਾਡਾ ਟ੍ਰੇਡ ਘਟੇਗਾ US ਦੇ ਨਾਲ, ਕਿ ਸਾਡੇ ਰਿਸੈਸ਼ਨ ਆਉਣ ਦੇ ਚਾਂਸ ਆ, ਬਿਜ਼ਨਸ ਘਟ ਜਾਂਦਾ।
ਹੂੰ ਹੂੰ
ਸੋ ਫਿਰ ਕੀ ਹੈ ਕਿ ਜਿਹੜੀ ਗਵਰਨਮੈਂਟ ਆ ਉਹ EI ਦੇ ਥਰੂ ਜਿਹੜੇ ਬੰਦੇ ਘਰੇ ਬਹਿ ਜਾਣਗੇ ਜਾਂ ਅਸੀਂ ਨਵੀਂ ਟੈਕਨੋਲੋਜੀ ਇਹਨੂੰ ਕਰਨ ਵਾਸਤੇ, ਖਾਸ ਕਰਕੇ ਉਹਨਾਂ ਨੇ ਇਹ ਵੀ ਹਿੰਟ ਦਿੱਤਾ ਵੀ ਟੈਕਨੋਲੋਜੀ ਦੇ ਵਿੱਚ ਵੀ ਜਿਹੜਾ ਹੈਗਾ ਕੈਨੇਡਾ ਇੱਕ ਹੱਬ ਆ, ਟੋਰਾਂਟੋ ਖਾਸ ਕਰਕੇ, ਉਹਦੇ ਵਿੱਚ ਪੈਸਾ ਲੱਗੇਗਾ।
ਹੂੰ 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 ਬਿਲਕੁਲ ਬਿਲਕੁਲ। ਇਨਵੈਸਟ ਕੀਤਾ ਜਾਵੇ।
ਤੇ ਬਾਕੀ ਜਿਹੜਾ ਹੈਗਾ ਆਮ ਬੰਦੇ ਨੂੰ ਜਿਹੜੇ ਲੇ ਆਫ ਤੇ ਜਾਣਗੇ, EI ਦੇ ਵਿੱਚ ਪੈਸੇ ਦੇਣ ਵਾਸਤੇ ਉਹਨਾਂ ਨੂੰ ਪੈਸਾ ਅਲਾਟ ਕੀਤਾ ਜਾਊਗਾ, ਪਰਸਨਲ ਟੈਕਸ ਤੁਹਾਡਾ ਘਟਾਇਆ ਜਾਏਗਾ, ਕਾਰਪੋਰੇਟ ਟੈਕਸ ਘਟੇਗਾ।
ਇੰਟਰਸਟ ਰੇਟ ਦੇ ਜਿਹੜੀ ਹੈਗੀ ਆ, ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਹੁੰਦੇ ਵੀ ਗਵਰਨਮੈਂਟ ਦੋ ਤਰੀਕੇ ਦੀਆਂ ਪਾਲਿਸੀਜ਼ ਨੂੰ ਇੰਪਲੀਮੈਂਟ ਕਰਦੀਆਂ, ਇੱਕ ਫਿਸਕਲ ਪਾਲਿਸੀ ਹੁੰਦੀ ਹੈ ਜੀ, ਇੱਕ ਹੁੰਦੀ monetary.
Monitor.
Monetary, Bank of Canada interest rate ਵਧਾਉਂਦਾ ਘਟਾਉਂਦਾ ਜਿਵੇਂ ਵੀ ਇਕਨੋਮੀ ਚੱਲਦੀ ਆ।
ਬਿਲਕੁਲ।
ਤੇ ਉਹਦੇ ਨਾਲ ਜਿਹੜਾ ਫਿਸਕਲ ਆ ਵੀ ਉਹਦੇ ਚ ਗਵਰਨਮੈਂਟ ਆ ਸਪੈਂਡਿੰਗ ਕਰਦੀ ਆ। ਜਦੋਂ ਖਾਸ ਕਰਕੇ ਰਿਸੈਸ਼ਨ ਆ ਜਾਂਦਾ, ਉਦੋਂ ਜਿਹੜੇ ਗਵਰਨਮੈਂਟ ਦੇ ਪ੍ਰੋਜੈਕਟ ਆ ਜਾਂਦੇ ਆ।
ਹੂੰ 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 ਹੂੰ
ਜਿਵੇਂ ਫੋਰ ਐਗਜ਼ਾਮਪਲ ਅੰਟਾਰੀਓ ਦੇ ਵਿੱਚ 413 ਹਾਈਵੇ ਆ ਗਿਆ, ਉਹਦੇ ਨਾਲ ਜੌਬ ਕ੍ਰੀਏਸ਼ਨ ਹੋਣੀ ਆ।
ਬਿਲਕੁਲ ਬਿਲਕੁਲ।
ਪਾਈਪਲਾਈਨਸ ਆ ਗਈਆਂ, ਜੌਬ ਕ੍ਰੀਏਸ਼ਨ ਹੋਏਗੀ ਉਹਦੇ ਨਾਲ।
ਹੂੰ
ਪਰ ਉਹਦੇ ਨਾਲ ਇੰਟਰਸਟ ਰੇਟ ਜੇ ਘਟਣ ਦੇ ਚਾਂਸ ਆ, ਜੇ ਜੀਡੀਪੀ ਥੱਲੇ ਜਾਂਦੀ ਆ ਆਪਣੀ ਜਾਂ ਇਕਨੋਮੀ ਥੱਲੇ ਜਾਂਦੀ ਆ, ਰਿਸੈਸ਼ਨ ਆਉਂਦਾ, ਤਾਂ ਇੰਟਰਸਟ ਰੇਟ ਘਟੇਗਾ।
ਹੂੰ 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 ਠੀਕ ਹੈ।
ਤਾਂ ਇਹ ਜਿਹੜੀਆਂ ਉਹਨਾਂ ਨੇ ਜਿਹੜੇ ਸਾਰੇ ਹਿੰਟ ਦਿੱਤੇ ਨੇ।
ਹੂੰ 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 ਠੀਕ ਹੈ।
ਹਾਂਜੀ।
ਅੱਛਾ, ਇਹ ਤਾਂ ਜਿਹੜੀ ਗੱਲ ਹੋ ਗਈ ਵੀ ਗਵਰਨਮੈਂਟ ਲੈਵਲ ਤੇ ਜੋ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲਾ, ਜਦੋਂ budget ਆ ਗਿਆ ਤੇ ਜਦੋਂ budget ਕਲੀਅਰ ਹੋ ਗਿਆ, ਉਸ ਤੋਂ ਬਾਅਦ ਜਿਹੜਾ ਇਹ ਸਾਰੀਆਂ ਚੇਂਜਿਸ ਹੈ, ਜਿਹੜੇ ਹੁਣ ਜਿਹੜੇ ਤੁਹਾਡੇ ਕਲਾਇੰਟ ਨੇ, ਜਿਨ੍ਹਾਂ ਨੂੰ ਤੁਸੀਂ ਸਰਵਿਸ ਪ੍ਰੋਵਾਈਡ ਕਰਦੇ ਹੋ, ਆਪਾਂ ਉਸ ਪ੍ਰੋਸਪੈਕਟਿਵ ਨਾਲ ਦੇਖੀਏ ਤਾਂ ਇਹਨਾਂ ਚੀਜ਼ਾਂ ਦਾ ਉਹਨਾਂ ਤੇ ਕੀ ਅਸਰ ਪਵੇਗਾ, ਉਹਨਾਂ ਨੂੰ ਕੀ ਫਾਇਦਾ ਹੋਊਗਾ ਇਸ ਚੀਜ਼ ਦਾ?
ਜੀ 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 ਜੀ, ਬਿਲਕੁਲ। ਉਹਦੇ 'ਚ ਗਰੇਵਾਲ ਸਾਹਿਬ, ਬਹੁਤ ਅੱਛਾ ਸਵਾਲ ਹੈ। ਉਹਦੇ ਜਦੋਂ ਲੈਟਸ ਸੇ ਸਾਡਾ ਪਰਸਨਲ ਟੈਕਸ ਘਟਿਆ, ਤਾਂ people have more money in their pocket basically.
ਹੂੰ ਠੀਕ ਹੈ, ਹਾਂ ਬਿਲਕੁਲ।
ਠੀਕ ਹੈ ਨਾ ਜੀ? ਹੁਣ ਮੰਨ ਲਓ ਵੀ ਅਸੀਂ ਲੱਖ ਡਾਲਰ ਦੇ ਉੱਤੇ ਤੁਸੀਂ 40% ਟੈਕਸ ਬ੍ਰੈਕਟ ਸੀ ਤੁਹਾਡੀ, ਤਾਂ ਤੁਸੀਂ ਲੱਖ ਦੇ ਉੱਤੇ 40,000 ਟੈਕਸ ਪੇ ਕੀਤਾ ਤੇ 60,000 ਤੁਹਾਡੀ ਪਾਕਟ 'ਚ ਆਇਆ।
ਹੂੰ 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 ਹੂੰ
ਜੇ ਉਹ 10% ਸਲੈਬ ਜਿਹੜੀ ਥੱਲੇ ਆ ਜਾਵੇ ਫੋਰ ਐਗਜ਼ਾਮਪਲ, ਤਾਂ ਤੁਸੀਂ 30% ਦੇ ਵਿੱਚ ਆ।
ਹੂੰ ਹੂੰ ਠੀਕ ਹੈ,
ਤਾਂ ਹੁਣ ਤੁਹਾਡੇ ਜਿਹੜਾ ਹੈਗਾ ਜੇਬ ਦੇ ਵਿੱਚ ਤਕਰੀਬਨ 70,000 ਆ ਗਿਆ, $10,000 ਪਰ ਫੈਮਿਲੀ ਜ਼ਿਆਦਾ ਆਉਂਦਾ ਜਾਂ ਪਰ ਪਰਸਨ ਆਉਂਦਾ।
ਪੈਸੇ ਜ਼ਿਆਦਾ ਆ ਗਏ। ਹੂੰ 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 ਹੂੰ
ਇਵੇਂ ਹੀ ਕਾਰਪੋਰੇਟ ਦੇ ਵਿੱਚ ਜੇ ਸਾਡਾ ਟੈਕਸ ਘਟੇਗਾ ਤਾਂ ਜਿਹੜਾ ਕਾਰਪੋਰੇਸ਼ਨਸ ਆ ਉਹਨਾਂ ਕੋਲੇ ਜ਼ਿਆਦਾ ਪੈਸਾ ਆਏਗਾ।
ਹੂੰ
ਜੇ ਜ਼ਿਆਦਾ ਪੈਸਾ ਆਏਗਾ ਤਾਂ ਉਹ ਬੈਟਰ ਆ। ਜਦੋਂ ਅਸੀਂ ਕਿਸੇ ਬਿਜ਼ਨਸ ਦੇ ਵਿੱਚ ਜਾਂ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰਦੇ ਆ, ਤਾਂ ਉਹਨਾਂ ਦੀ ਜਿਹੜੀ ਅਰਨਿੰਗ ਬੈਟਰ ਆਏਗੀ।
ਹੂੰ ਹੂੰ ਬਿਲਕੁਲ।
ਠੀਕ ਹੈ ਜੀ? ਅਰਨਿੰਗ ਬੈਟਰ ਹੋਏਗੀ, ਉਹ ਕਾਰਪੋਰੇਸ਼ਨ ਬੈਟਰ ਪਰਫਾਰਮ ਕਰੂਗੀ, ਤੁਹਾਨੂੰ ਜਿਹੜੀ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਦੇ ਉੱਤੇ ਤੁਹਾਡੀ ਰੇਟ ਆਫ ਰਿਟਰਨ ਆ ਉਹ ਵਧੂਗੀ।
ਬੈਟਰ ਵਰਕ ਵਧੀਆ। ਹੂੰ
ਪਲੱਸ ਇਹਦੇ ਨਾਲ ਕੀ ਹੋਏਗਾ ਵੀ ਜਦੋਂ ਇੰਟਰਸਟ ਰੇਟ ਘਟਦਾ ਜੀ, ਇੰਟਰਸਟ ਰੇਟ ਵੀ ਇੱਕ ਉਸੇ ਤਰੀਕੇ ਨਾਲ ਹੀ ਜਿਹਦਾ ਹੈਗਾ ਡੈਟ ਦੇ ਉੱਤੇ ਅਸੀਂ ਪੈਸਾ ਘੱਟ ਦਿੰਨੇ ਆ ਤੇ ਸਾਡੀ ਜੇਬ ਦੇ ਵਿੱਚ ਜ਼ਿਆਦਾ ਪੈਸਾ ਜਾਂਦਾ ਜਾਂ ਸਾਡਾ ਡੈਟ ਜ਼ਿਆਦਾ ਘੱਟ ਜਾਂਦਾ, ਤਾਂ ਉਹਦਾ ਵੀ ਇੱਕ ਪੋਜ਼ਿਟਿਵ ਇਫੈਕਟ ਵੀ ਆ ਆਮ ਬੰਦੇ ਦੇ ਉੱਤੇ ਵੀ ਤੇ ਬਿਜ਼ਨਸ ਦੇ ਉੱਤੇ ਵੀ।
ਹੂੰ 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 ਬਦਲੇ। ਠੀਕ ਹੈ, ਠੀਕ ਹੈ।
ਉਹਦੇ ਨਾਲ ਕੀ ਹੈ ਕਿ ਜਿਹੜੀ ਸਟਾਕ ਮਾਰਕੀਟ ਹੈ ਉਹਦੇ ਵਧਣ ਦੇ ਜ਼ਿਆਦਾ ਚਾਂਸ ਹੁੰਦੇ ਆ।
ਹੂੰ ਹੂੰ
ਖਾਸ ਕਰਕੇ ਹੁਣ ਜਿਹੜੇ ਬੇਬੀ ਬੂਮਰਸ ਨੇ, ਜਿਹੜੇ ਕਿ 65 ਤੋਂ ਉੱਪਰ ਨੇ, ਉਹ ਜ਼ਿਆਦਾ ਰਿਸਕ ਨਹੀਂ ਲੈ ਸਕਦੇ ਜੀ।
ਹੂੰ ਹੂੰ
ਪਰ ਉਹ ਦੂਜੇ ਪਾਸੇ ਰਿਸਕ ਇਹ ਵੀ ਆ ਵੀ ਜੇ ਤੁਹਾਡੀ ਇਨਫਲੇਸ਼ਨ 10 3% ਤੇ ਆ, ਠੀਕ ਹੈ ਜੀ, ਤੇ ਜੇ ਤੁਹਾਨੂੰ GIC ਅੱਜ 2% ਦੇ ਰਹੀ ਆ, ਤਾਂ ਫਿਰ ਵੀ ਤੁਸੀਂ you are losing your.
ਹੂੰ ਪੈਸਾ ਦੇ ਰਹੇ, ਬਿਲਕੁਲ ਤੁਸੀਂ ਰਿਸਕ ਤੇ ਹੀ ਆ। ਬਿਲਕੁਲ।
ਤਾਂ ਉਹਦੇ ਨਾਲ ਕੀ ਹੈ ਕਿ ਜਿਹੜੇ ਸਾਈਡ ਲਾਈਨ ਤੇ ਬੈਠੇ ਨੇ ਲੋਕ, ਜਿਹੜੇ ਖਾਸ ਕਰਕੇ GIC ਦੇ ਵਿੱਚ ਨੇ, ਉਹ ਜਦੋਂ ਸਟਾਕ ਮਾਰਕੀਟ ਬੈਟਰ ਪਰਫਾਰਮ ਆਏਗੀ ਤੇ ਉਹ ਪੈਸਾ ਜਿਹੜਾ ਨਿਕਲ ਕੇ ਉਹ ਮਾਰਕੀਟ ਦੇ ਵਿੱਚ ਆਏਗਾ, ਉਹ ਬਿਜ਼ਨਸ ਦੇ ਵਿੱਚ ਲੱਗੇਗਾ, ਬਿਜ਼ਨਸ ਨੂੰ ਜਿਹੜਾ ਰੈਵਨਿਊ ਆਏਗਾ, ਤਾਂ ਉਹਦੇ ਨਾਲ ਫਿਰ ਜਿਹੜੀ ਇਹ ਇਕਨੋਮੀ ਆ ਜਿਹੜੀ, ਉਹਦੇ ਵਧਣ ਦੇ ਚਾਂਸ ਹੋ ਜਾਂਦੇ ਆ।
ਹੂੰ ਹੂੰ ਜਨਰੇਟ ਹੋਏਗਾ। ਬਿਲਕੁਲ।
ਸੋ ਓਵਰਆਲ ਜਿਹੜਾ ਹੈਗਾ ਸਾਡੇ ਤੇ ਡੈਟ ਜ਼ਿਆਦਾ ਵਧੇਗਾ ਜੀ। ਉਹ ਆਉਣ ਵਾਲੀ ਪੀੜ੍ਹੀ ਆ ਜਿਹੜੀ ਜਾਂ ਅਸੀਂ ਆ, ਉਹਨੂੰ ਅਸੀਂ ਲਾਉਣਾ, ਕਿਉਂਕਿ ਕਰਜ਼ਾ ਤਾਂ ਕਰਜ਼ਾ ਹੀ ਹੁੰਦਾ ਜੀ ਤੇ ਕਰਜ਼ਾ ਕਦੇ ਵੀ ਘਟਿਆ ਨਹੀਂ।
ਡੈਟ ਬਿਲਕੁਲ। ਘਟਿਆ ਨਹੀਂ, ਬਿਲਕੁਲ।
ਜਦੋਂ ਮੰਨ ਲਓ ਤੁਸੀਂ ਵੀ ਉਸ ਵੇਲੇ ਆਏ ਹੋਵੋਗੇ 99 ਚ, ਮੈਨੂੰ 25 26 ਸਾਲ ਹੋ ਗਏ।
ਹਾਂ ਹਾਂ ਹੂੰ
ਈਵਨ ਦੋ ਗਵਰਨਮੈਂਟਸ ਦੇ ਉੱਤੇ ਡੈਟ ਵਧਿਆ ਹੀ ਆ ਜੀ 25 26 ਸਾਲ ਦੇ ਵਿੱਚ, ਘਟਿਆ ਨਹੀਂ।
ਵਧਿਆ ਹੀ ਆ, ਬਿਲਕੁਲ। ਮੈਂ ਆਪਣੇ ਤੁਹਾਡੀ ਗੱਲ ਦੇ ਵਿੱਚ ਇਹ ਮੈਂ ਦੇਖਿਆ, ਜਿਹੜੀਆਂ ਇੱਥੇ ਦੀਆਂ ਗਵਰਨਮੈਂਟ ਕਿਸੇ ਟਾਈਮ ਤੇ ਇਹਨਾਂ ਦੇ budget ਬੈਲੈਂਸ ਹੁੰਦੇ ਸੀ, ਸਰਪਲਸ 'ਚ ਹੁੰਦੇ ਸੀ, ਤੇ ਹੁਣ ਦੇਖ ਲਓ ਕੀ ਹਾਲ ਹੈ।
ਜੀ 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 ਬਿਲਕੁਲ।
ਹਾਂ, ਹੁਣ ਲਗਾਤਾਰ ਡੈਟ ਵੱਧ ਰਿਹਾ।
ਬਿਲਕੁਲ ਤੁਹਾਡਾ ਸਹੀ ਹੈ। 2005 ਤੋਂ ਲੈ ਕੇ 2009, ਮਤਲਬ ਤਕਰੀਬਨ 9 ਸਾਲ ਸਾਡਾ ਕੰਜ਼ੈਕਟਿਵ ਕੋਈ 13 ਬਿਲੀਅਨ ਡਾਲਰ ਦਾ ਸਰਪਲਸ ਰਿਹਾ ਜੀ।
ਹਾਂਜੀ।
ਪਾਲ ਮਾਰਟਨ ਸੀ ਉਦੋਂ, ਉਸ ਤੋਂ ਬਾਅਦ ਸਟੀਫਨ ਹਾਰਪਰ ਆ ਗਏ ਤੇ 2015 ਚ ਫਿਰ ਜਦੋਂ ਟਰੂਡੋ ਸਾਹਿਬ ਆਏ ਆ ਤੇ ਉਹਨਾਂ ਨੇ ਫਿਰ, ਕਿਉਂਕਿ ਉਹਦੇ ਵਿੱਚ ਇਹ ਆ ਵੀ ਨੋਬਡੀ ਟੂ ਕ੍ਰਿਟਿਸਾਈਜ਼ ਹੇਅਰ ਕਿ ਕੰਜ਼ਰਵੇਟਿਵ ਨੇ ਲਿਆਂਦਾ, ਕਿਉਂਕਿ ਉਦੋਂ ਬਾਅਦ ਪਾਲ ਮਾਰਟਨ ਅੱਛੇ ਮੈਨੇਜਰ ਸੀਗੇ, ਉਹ finance ਮਿਨਿਸਟਰ ਸੀਗੇ, ਉਹਨਾਂ ਦੀਆਂ ਪਾਲਿਸੀਜ਼ ਬਹੁਤ ਅੱਛੀਆਂ ਸੀ।
ਰਿਹਾ। ਹਾਂਜੀ। ਹੂੰ। ਹਾਂ, ਪਾਲ ਮਾਰਟਨ, ਬਿਲਕੁਲ। ਹੂੰ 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 ਹੂੰ
ਪਰ ਸਟੀਫਨ ਹਾਰਪਰ ਵੇਲੇ ਜਿਹੜਾ ਓਵਰਆਲ ਉਹਨਾਂ ਨੇ ਇਨਫਰਾਸਟ੍ਰਕਚਰ ਦੇ ਉੱਤੇ ਪੈਸਾ ਰੋਕ ਦਿੱਤਾ ਸੀ, ਉਹਨੂੰ ਜਿਹੜੀ ਸਰਪਲਸ ਕ੍ਰੀਏਟ ਕੀਤਾ ਸੀਗਾ, ਜੋ ਲਾਸਟ ਟਾਈਮ ਮੇਰਾ ਖਿਆਲ ਬਿਲੀਅਨ ਔਰ ਸੋ ਸਰਪਲਸ ਸੀਗਾ।
ਹੂੰ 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 ਹਾਂਜੀ।
ਉਸ ਤੋਂ ਬਾਅਦ ਲਿਬਰਲ ਆਈ ਆ ਕੰਜ਼ੈਕਟਿਵ 10 ਸਾਲ ਵਾਸਤੇ ਜਿਹੜੀ ਸਰਕਾਰ।
ਹੂੰ। ਬਿਲਕੁਲ।
ਸੋ ਇਹਦੇ ਤੋਂ ਸਾਨੂੰ ਗਰੇਵਾਲ ਸਾਹਿਬ ਇਹ ਆ ਵੀ ਜਿਹੜਾ ਆਮ ਕਲਾਇੰਟ ਆ, ਉਹਨੂੰ ਓਪਰਚੁਨਿਟੀ ਮਿਸ ਨਹੀਂ ਕਰਨੀ ਚਾਹੀਦੀ।
ਹੂੰ ਹੂੰ
ਯੈਸ, ਜਿਹੜੀਆਂ ਪਾਲਿਸੀਜ਼ ਆ ਉਹ ਘੜੀਆਂ ਜਾਂਦੀਆਂ, ਪਰ ਕਈ ਵਾਰੀ ਉਸ ਪਾਲਿਸੀਜ਼ ਦਾ ਪੋਜ਼ਿਟਿਵ ਇਫੈਕਟ ਆਉਣ ਵਾਸਤੇ ਟਾਈਮ ਵੀ ਲੱਗਦਾ, ਟਾਈਮ ਵੀ ਲੱਗਦਾ, but you have to reap on the opportunity.
ਹੂੰ। ਥੋੜ੍ਹਾ ਟਾਈਮ ਲੱਗਦਾ, ਬਿਲਕੁਲ। ਹੂੰ। ਬਿਲਕੁਲ।
ਜੇ ਤੁਸੀਂ ਅੱਜ ਐਕਸ਼ਨ ਲਓਗੇ ਤਾਂ ਉਹਦਾ ਕੱਲ ਨੂੰ ਜਿਹੜਾ ਹੈਗਾ ਉਹਦਾ ਫਾਇਦਾ ਹੋਏਗਾ, right?
ਫਾਇਦਾ ਹੋਏਗਾ। ਹੂੰ
The sooner you gonna take the action, sooner the result will be there. ਫਿਰ ਰਿਸਕ ਐਂਡ ਰਿਵਾਰਡ ਵੀ ਆ ਤੇ ਉਹਦੇ ਵਿੱਚ ਸਾਨੂੰ ਕੀ ਆ ਕਿ ਆਮ ਜਿਹੜਾ ਕਲਾਇੰਟ ਆ, ਉਹਦੇ ਲਈ ਇਹ ਹੈਗਾ ਵੀ ਤੁਸੀਂ ਜਿਹੜੀ ਓਪਰਚੁਨਿਟੀ ਨੂੰ ਮਿਸ ਨਾ ਕਰੋ। ਜਦੋਂ ਵੀ ਤੁਹਾਡੇ ਕੋਲੇ ਕੈਸ਼ ਫਲੋ ਆਉਂਦਾ, ਮੰਨ ਲਓ ਇੰਟਰਸਟ ਰੇਟ ਘਟਦਾ, ਅਗਰ ਤੁਹਾਡਾ ਜਿਹੜਾ ਡੈਟ ਆ, ਚਾਹੇ ਉਹ ਪਰਸਨਲ ਤੁਹਾਡੀ ਮੌਰਗੇਜ ਆ, ਲਾਈਨ ਆਫ ਕ੍ਰੈਡਿਟ ਆ, ਕਾਰ ਲੋਨਸ ਆ ਜਾਂ ਜਿਹੜਾ ਕ੍ਰੈਡਿਟ ਕਾਰਡ ਤੇ ਖਾਸ ਕਰਕੇ ਡੈਟ ਕਦੇ ਵੀ ਨਾ ਚੜਨ ਦਿਓ, ਕਿਉਂਕਿ ਹੁਣ ਸਿਚੁਏਸ਼ਨ ਬਹੁਤ ਨਾਜ਼ੁਕ ਆ ਲੋਕਾਂ ਦੀ, ਪਤਲੀ ਆ।
ਹੂੰ। ਬਹੁਤ ਬਿਲਕੁਲ। ਹੂੰ ਹੂੰ।
ਤੇ ਉਹਦੇ 'ਚ ਜਦੋਂ ਇੰਟਰਸਟ ਰੇਟ ਘਟਦਾ ਤਾਂ ਟਰਾਈ ਕਰੋ ਆਪਦਾ that reduce ਕਰਨ ਵਾਸਤੇ।
ਰਿਡਿਊਸ ਕਰ, ਬਿਲਕੁਲ।
ਅਗਰ ਤੁਹਾਡਾ ਡੈਟ ਬਹੁਤ ਲੋ ਇੰਟਰਸਟ ਹੈਗਾ, ਫਿਰ ਤੁਸੀਂ ਉਹਨੂੰ ਸੋਚੋ ਵੀ ਪੈਸਾ ਇਨਵੈਸਟ ਕਰਨ ਤੇ, ਕਿਉਂਕਿ ਲੋ ਜਿਹੜਾ ਇੰਟਰਸਟ ਰੇਟ ਐਨਵਾਇਰਮੈਂਟ ਆ, ਉਹਦੇ ਵਿੱਚ ਮਾਰਕੀਟ ਬੈਟਰ ਪਰਫਾਰਮ ਕਰਦੀ ਆ, ਉਹਦਾ ਜਿਹੜਾ ਹੈਗਾ ਕੋਰਿਲੇਸ਼ਨ ਡਿਫਰੈਂਟ ਹੁੰਦਾ।
ਬੈਟਰ ਪਰਫਾਰਮ
ਤੇ ਉਹਦੇ 'ਚ ਤੁਹਾਨੂੰ ਓਪਰਚੁਨਿਟੀ ਆਪਦੇ ਐਡਵਾਈਜ਼ਰ ਦੇ ਨਾਲ ਬਹਿ ਕੇ, ਤੁਹਾਡਾ ਕੋਈ RRSP ਪਈ ਆ, ਉਹ 'ਚ GIC ਦੇ ਵਿੱਚ ਸੀ, ਕੀ ਤੁਹਾਨੂੰ ਕੋਈ ਓਪਰਚੁਨਿਟੀ ਮਿਲ ਸਕਦੀ ਆ, ਆਪਾਂ ਬੌਂਡਸ ਦੇ ਵਿੱਚ ਆ ਜਾਈਏ, ਟੀ ਬਿਲਸ ਦੇ ਵਿੱਚ ਆ ਜਾਈਏ ਜਾਂ ਮਾਰਕੀਟ ਦੇ ਵਿੱਚ ਆ ਜਾਈਏ, ਜਾਂ ਖਾਸ ਕਰਕੇ ਵੱਡੀਆਂ ਜਿਹੜੀਆਂ ਬਲੂ ਚਿਪਸ ਕੰਪਨੀਆਂ ਆ, ਸਟਰੋਂਗ ਬੈਲੈਂਸ ਸ਼ੀਟ ਆ ਉਹਨਾਂ ਦੀ, ਫੋਰ ਐਗਜ਼ਾਮਪਲ ਬੈਂਕਸ, ਤੇ ਨਾਲ ਉਹ ਡਿਵੀਡੈਂਡ ਵੀ ਦਿੰਦੇ ਆ।
ਬਿਲਕੁਲ। ਹੂੰ ਹੂੰ। ਦਿੰਦੇ ਆ, ਹਾਂ ਬਿਲਕੁਲ।
ਜੇ ਸਟਾਕ ਤੁਹਾਡਾ ਮੂਵ ਵੀ ਨਹੀਂ ਹੁੰਦਾ ਤਾਂ ਫਿਰ ਵੀ ਤੁਹਾਨੂੰ 5-6% ਡਿਵੀਡੈਂਡ ਚ ਤੁਹਾਨੂੰ ਇਨਕਮ ਆ ਰਹੀ ਆ।
ਮਿਲ ਜਾਂਦਾ। ਹੂੰ।
ਸੋ ਐਕਸਪਲੋਰ ਦੀ ਓਪਰਚੁਨਿਟੀ। ਕਦੇ ਵੀ ਤੁਹਾਨੂੰ ਦੇਖੋ ਗਰੇਵਾਲ ਸਾਹਿਬ, ਕਿਸੇ ਐਡਵਾਈਜ਼ਰ ਦੇ ਨਾਲ ਤੁਸੀਂ ਬਹਿੰਦੇ ਆ, ਗੱਲਬਾਤ ਕਰਦੇ ਆ, ਬ੍ਰੇਨ ਸਟਾਰਮਿੰਗ ਕਰਦੇ ਆ, ਨੌਲੇਜ ਮਿਲਦੀ ਆ, ਤੁਸੀਂ ਇੰਪਲੀਮੈਂਟ ਕਰਨੀ ਆ, you will be the sole judge.
ਬਿਲਕੁਲ।
ਉਹਨੂੰ ਕਰੋ, ਆਪਦੇ ਹਿਸਾਬ ਨਾਲ ਉਹਦਾ ਅਧਿਐਨ ਕਰੋ, ਉਹਨੂੰ ਸੋਚੋ, ਸਮਝੋ, ਕਰੋ, ਪਰ ਸਲਾਹ ਲੈਣ ਦੇ ਵਿੱਚ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ।
ਹੂੰ ਹੂੰ ਨਹੀਂ ਹੈਗਾ, ਬਿਲਕੁਲ।
ਤੋ ਜਿਹੜੇ ਤੁਹਾਡੇ ਪੋਰਟਫੋਲੀਓ, ਚਾਹੇ ਉਹ ਤੁਹਾਡੀ RRSP ਆ, ਚਾਹੇ ਤੁਹਾਡੀ ਬੱਚਿਆਂ ਦੀ RESP market ਦੇ ਵਿੱਚ, ਤੁਹਾਡਾ TFSA ਆ, ਫਸਟ ਟਾਈਮ ਹੋਮ ਬਾਇਰ ਵਾਸਤੇ FHSA ਦੀ ਤੁਸੀਂ ਇਨਵੈਸਟਮੈਂਟ ਕੀਤੀ ਆ, ਉਹ ਕਿਵੇਂ ਪਰਫਾਰਮ ਕਰ ਰਿਹਾ, ਉਹਨੂੰ ਦੇਖੋ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਕੀ ਓਪਰਚੁਨਿਟੀ ਆ, ਆਪਦੇ ਐਡਵਾਈਜ਼ਰ ਦੇ ਨਾਲ ਗੱਲਬਾਤ ਕਰੋ, ਉਹਨਾਂ ਦੇ ਨਾਲ ਮੀਟਿੰਗ ਸੈੱਟ ਕਰੋ।
ਬਿਲਕੁਲ।
ਤੇ ਖਾਸ ਕਰਕੇ ਲਾਈਫ ਇੰਸ਼ੋਰੈਂਸ ਦੇ ਵਿੱਚ ਵੀ ਬਹੁਤ ਵਧੀਆ ਜਿਹੜੇ ਇੰਡੈਕਸ ਫੰਡਸ ਨੇ, ਕਿਵੇਂ ਤੁਸੀਂ ਲੋ ਮੈਨੇਜਮੈਂਟ ਦੇ ਉੱਤੇ ਹਾਈ ਈਲਡ ਜਿਹੜੇ ਫੰਡ ਆ ਚੂਜ਼ ਕਰ ਸਕਦੇ ਆ।
ਹੂੰ ਹੂੰ ਹਾਈਪਰ। ਠੀਕ ਹੈ।
ਆਪਦੀ ਪ੍ਰੋਟੈਕਸ਼ਨ ਆ ਜਿਹੜੀ ਉਹ ਜ਼ਰੂਰੀ ਆ, ਕਿਉਂਕਿ ਮਾੜੇ ਚੰਗੇ ਸਮੇਂ ਦੇ ਵਿੱਚ ਤੁਹਾਨੂੰ ਇੰਸ਼ੋਰੈਂਸ ਆ ਜਿਹੜੀ ਉਹ ਬਹੁਤ ਵੱਡਾ ਜਿਹੜਾ ਫਾਇਦਾ ਦੇ ਸਕਦੀ ਆ।
ਹੂੰ ਹੂੰ ਬਿਲਕੁਲ।
ਸੋ ਆਲਵੇਸ ਪ੍ਰੋਟੈਕਟ ਯੋਰਸੈਲਫ, ਥੋੜੇ ਪੈਸਿਆਂ ਦੇ ਨਾਲ ਕਰ ਲਓ, there are different sorts of plans.
ਹੂੰ different, ਬਿਲਕੁਲ।
ਤੇ ਐਂਡ ਤੇ ਜਿਹੜਾ ਐਡਵਾਈਜ਼ਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰੋ and you will be the sole judge. ਕੋਈ ਸਵਾਲ ਜਵਾਬ, ਤੁਹਾਡਾ ਐਗਜ਼ਿਸਟਿੰਗ ਪੋਰਟਫੋਲੀਓ ਆ, ਉਹਨੂੰ ਤੁਸੀਂ ਡਿਸਕਸ ਕਰਨਾ ਚਾਹੁੰਦੇ ਆ, ਪਲੀਜ਼ ਫੀਲ ਫ੍ਰੀ।
ਬਿਲਕੁਲ ਜੀ। ਅੱਛਾ ਬਰਾੜ ਸਾਹਿਬ, ਜਾਣ ਤੋਂ ਪਹਿਲਾਂ ਆਪਣਾ ਕੰਟੈਕਟ ਜ਼ਰੂਰ ਦਿਓ।
ਜੀ ਬਿਲਕੁਲ, 416 917 1456, 416 917 1456 ਤੇ ਸਕਰੀਨ ਤੇ ਵੀ ਮੇਰੇ ਖਿਆਲ ਨਾਂ ਦੇ ਹੇਠ ਮੇਰਾ ਨੰਬਰ ਆਉਂਦਾ।
ਬਿਲਕੁਲ ਆਊਗਾ।
ਤੁਸੀਂ ਮੈਨੂੰ ਮਿਲਣਾ ਚਾਹੁੰਦੇ personally, I am situated in Mississauga, all over Toronto GTA, and also, as I always say, I also serve in BC, Manitoba, Alberta and Nova Scotia.
ਹੂੰ ਹੂੰ
ਜੇ ਤੁਸੀਂ ਹੈਗੇ ਹੋ, ਕੋਈ ਵੀ ਸਰਵਿਸ ਦੀ ਲੋੜ ਹੈ, please feel free to give me a call.
ਠੀਕ।
Will be more than happy to assist you, sir.
ਬਿਲਕੁਲ ਜੀ। ਬਰਾੜ ਸਾਹਿਬ, ਸਾਰੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਅਗਲੇ ਹਫਤੇ ਫਿਰ ਤੁਹਾਡੇ ਨਾਲ ਨਵੀਆਂ ਫਾਈਨੈਂਸ਼ੀਅਲ ਟਿਪਸ ਤੇ ਗੱਲਬਾਤ ਕਰਾਂਗੇ।
ਤੁਹਾਡਾ ਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇੱਕ ਵਾਰੀ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ ਜੀ।
ਨਮਸਕਾਰ ਜੀ।